ਮਹਿਕਪ੍ਰੀਤ ਦੇ ਕੋਲ ਪੰਤਾਲੀ ਬੋਰ ਦਾ ਪਿਸਟਲ ਸੀ, ਮਹਿੰਦਰਜੀਤ ਦੇ ਕੋਲ ਪੱਕੀ ਰਫਲ ਸੀ ਤੇ ਟਿੰਮੀ ਦੇ ਕੋਲ ਵੀ ਰਫਲ ਸੀ। ਤੇ ਅਸੀਂ ਜ਼ਮੀਨ ਦੇ ਵਿੱਚ ਗਏ ਵੀ ਅਸੀਂ ਜੰਤਰ ਬੀਜਿਆ, ਸਾਡੇ ਹੱਕ 'ਚ ਫੈਸਲਾ ਹੈ। ਤੇ ਓਨੇ ਚਿਰ ਨੂੰ ਮਹਿਕਪ੍ਰੀਤ ਨੇ ਗੋਲੀ ਚਲਾਤੀ ਜੋ ਗੁਰਲਾਲ ਦੀ ਕੰਡ 'ਚ ਵੱਜੀ। ਜਿਹੜਾ ਇਹ ਗੁੰਡਾ ਰਾਜ ਕਰਦਾ ਹੈ, ਗੁੰਡਾ ਹੈਗਾ ਹੈ, ਤੇ ਹੁਣ ਜ਼ਮੀਨਾਂ ਦੇ ਕਬਜ਼ੇ ਕਰਦਾ। ਪਿੱਛੇ ਕੱਚਰ ਭੰਨ ਵੀ ਇਹਨੇ ਇਹੋ ਕੁਝ ਕੀਤਾ ਸੀ ਤੇ ਹੁਣ ਵੀ ਇਹ ਇਹੋ ਕੁਝ ਹੀ ਕਰਦਾ ਹੈ। ਇਹਨੂੰ ਜ਼ਮੀਨ ਦਾ ਇੰਨਾ ਲਾਲਚ ਪੈ ਗਿਆ, ਇਹ ਅੰਨ੍ਹਾ ਹੋ ਗਿਆ। ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ ਤੋਂ, ਡੀਜੀਪੀ ਸਾਹਿਬ ਤੋਂ ਮੰਗ ਕਰਦੇ ਹਾਂ, ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ। ਜਿੰਨੇ ਦਿਨ ਵੋਟਾਂ ਸੀ ਸ਼ਾਂਤ ਸੀ, ਅੱਜ ਫੇਰ ਇਹਨੂੰ ਹਲਕ ਚੱਲ ਗਿਆ। ਨਾਮ ਗੁਰਮੀਤ ਸਿੰਘ ਹੈ, ਪਿੰਡ ਬੱਗੀ ਪਤਨੀ ਦੇ ਰਹਿਣ ਵਾਲਾ। ਸਾਡਾ ਕੁਝ ਟਾਈਮ ਤੋਂ ਮਹਿੰਦਰਜੀਤ ਨਾਲ ਜ਼ਮੀਨ ਦਾ ਝਗੜਾ ਹੈ, ਜੋ ਲੋਅਰ ਕੋਰਟ ਨੇ ਸਾਡੇ ਹੱਕ 'ਚ ਫੈਸਲਾ ਕੀਤਾ ਸੀ। ਸੈਸ਼ਨ ਕੋਰਟ ਨੇ ਰਜਿਸਟਰੀ ਉਹਦੀ ਬਹਾਲ ਕਰਤੀ, ਕਬਜ਼ਾ ਸਾਡਾ ਬਹਾਲ ਕਰਤਾ। ਹਾਈ ਕੋਰਟ ਦੇ ਵਿੱਚ ਸਾਡੇ ਜਾਣ ਤੇ ਬਾਅਦ ਚ ਹਾਈ ਕੋਰਟ ਨੇ ਸਾਨੂੰ ਕੰਟੀਨਿਊ ਸਟੇ ਦਿੱਤਾ, ਜਿਹੜਾ ਕਿ ਹੁਣ ਤੇਈ ਚਾਰ ਦੋ ਹਜ਼ਾਰ ਚੌਵੀ ਨੂੰ ਹਾਈ ਕੋਰਟ ਨੇ ਸੈਸ਼ਨ ਕੋਰਟ ਦਾ ਜੋ ਵੀ ਫੈਸਲਾ ਸੀ ਉਹ ਖਾਰਜ ਕਰਕੇ ਲੋਅਰ ਕੋਰਟ ਦਾ ਫੈਸਲਾ ਸਟੈਂਡ ਕਰਤਾ। ਤੇ ਅਸੀਂ ਆਪਣੀ ਜ਼ਮੀਨ ਦੇ ਵਿੱਚ ਜੰਤਰ ਬੀਜਿਆ ਹੋਇਆ ਸੀ ਤੇ ਪਾਣੀ ਧਾਣੀ ਵੀ ਲਾਉਂਦੇ ਹਾਂ। ਤੇ ਅੱਜ ਮਹਿੰਦਰਜੀਤ ਸਿੰਘ, ਉਹਦਾ ਲੜਕਾ ਆਪਣਾ ਮਹਿਕਦੀਪ ਸਿੰਘ, ਡਾਕਟਰ ਰਿਸ਼ਪਾਲ ਸਿੰਘ, ਇੱਕ ਟਿੰਮੀ, ਹੋਰ ਬੰਦਿਆਂ ਨੂੰ ਮੈਂ ਨਹੀਂ ਜਾਣਦਾ, ਬੰਦੇ ਵੀਹ ਤੋਂ ਪੱਚੀ ਪੰਦਰਾਂ ਇੰਨੇ ਕੋਈ ਗਏ ਸੀ। ਮਹਿਕਪ੍ਰੀਤ ਦੇ ਕੋਲ ਪੰਤਾਲੀ ਬੋਰ ਦਾ ਪਿਸਟਲ ਸੀ, ਮਹਿੰਦਰਜੀਤ ਦੇ ਕੋਲ ਪੱਕੀ ਰਫਲ ਸੀ ਤੇ ਟਿੰਮੀ ਦੇ ਕੋਲ ਵੀ ਰਫਲ ਸੀ। ਤੇ ਅਸੀਂ ਜ਼ਮੀਨ ਦੇ ਵਿੱਚ ਗਏ ਵੀ ਅਸੀਂ ਜੰਤਰ ਬੀਜਿਆ, ਸਾਡੇ ਹੱਕ 'ਚ ਫੈਸਲਾ ਹੈ। ਤੇ ਓਨੇ ਚਿਰ ਨੂੰ ਮਹਿਕਪ੍ਰੀਤ ਨੇ ਗੋਲੀ ਚਲਾਤੀ ਜੋ ਗੁਰਲਾਲ ਦੀ ਕੰਡ 'ਚ ਵੱਜੀ ਤੇ ਦੂਜੀ ਗੋਲੀ ਮਹਿੰਦਰਜੀਤ ਨੇ ਚਲਾਈ ਤੇ ਉਹ ਗੁਰਲਾਲ ਸਿੰਘ ਦੇ ਲੱਤਾਂ ਦੇ ਵਿੱਚ ਵੱਜੀ। ਤੇ ਅਸੀਂ ਉਥੋਂ ਗੁਰਲਾਲ ਸਿੰਘ ਨੂੰ ਲਿਆ ਕੇ ਜੀਰੇ ਹਸਪੀਟਲ ਦਾਖਲ ਕਰਾਇਆ ਤੇ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਵੀ ਜਿਹੜੀ ਲੱਕ ਵਾਲੀ ਗੋਲੀ ਉਹਦਾ ਸੀਰੀਅਸ ਹੈ, ਵੀ ਉਹਨੂੰ ਤੁਸੀਂ ਰੈਫਰ ਡੀਐਮਸੀ ਲੁਧਿਆਣੇ ਕਰਤਾ ਹੈ ਤੇ ਸਾਡਾ ਬੰਦਾ ਜਿਹੜਾ ਹੈ ਇਸ ਟਾਈਮ ਤੇ ਸੀਰੀਅਸ ਹੈ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਕਿ ਇਹਨੂੰ ਨੱਥ ਨਹੀਂ ਪਾਉਣੀ ਚਾਹੀਦੀ। ਗੁੰਡਾ ਹੈਗਾ ਹੈ ਤੇ ਹੁਣ ਜ਼ਮੀਨਾਂ ਦੇ ਕਬਜ਼ੇ ਕਰਦੇ। ਪਿੱਛੇ ਕੱਚਰ ਭੰਨ ਵੀ ਇਹਨੇ ਇਹੋ ਕੁਝ ਕੀਤਾ ਸੀ ਤੇ ਹੁਣ ਵੀ ਇਹ ਇਹੋ ਕੁਝ ਹੀ ਕਰਦਾ ਹੈ। ਇਹਨੂੰ ਜ਼ਮੀਨ ਦਾ ਇੰਨਾ ਲਾਲਚ ਪੈ ਗਿਆ, ਇਹ ਅੰਨ੍ਹਾ ਹੋ ਗਿਆ। ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ ਤੋਂ, ਡੀਜੀਪੀ ਸਾਹਿਬ ਤੋਂ ਮੰਗ ਕਰਦੇ ਹਾਂ, ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ। ਜਿੰਨੇ ਦਿਨ ਵੋਟਾਂ ਸੀ ਸ਼ਾਂਤ ਸੀ, ਅੱਜ ਫੇਰ ਇਹਨੂੰ ਹਲਕ ਚੱਲ ਗਿਆ। ਇਸ ਕਰਕੇ ਅਸੀਂ ਤਾਂ ਪ੍ਰਸ਼ਾਸਨ ਤੋਂ, ਤੇ ਸਾਰੇ ਅਫਸਰਾਂ ਤੋਂ ਮੰਗ ਕਰਦੇ ਆ ਵੀ ਇਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਹੁਣ ਵੀ ਸੁਣਨੀ ਚਾਹੀਦੀ ਵੀ ਉੱਥੇ ਜ਼ਮੀਨ ਦੇ ਵਿੱਚ ਪੁਲਿਸ ਦੇ ਕੋਲ ਹੀ ਤੁਰਿਆ ਫਿਰਦਾ, ਪਰ ਪ੍ਰਸ਼ਾਸਨ ਨੂੰ ਕੋਈ ਵੀ ਨਹੀਂ ਹੈਗਾ ਵੀ ਇੱਕ ਬੰਦਾ ਮਰਨ ਡਿਆ, ਇਹਨੇ ਗੋਲੀਆਂ ਮਾਰੀਆਂ ਤੇ ਉਹ ਕੋਲ ਤੁਰਿਆ ਫਿਰਦਾ।
ਮੇਰੇ ਕੋਲ ਮੈਂ ਡਾਕਟਰ ਸੌਰਵ ਜੈਨ, ਸੂਬੇ ਮੈਡੀਕਲ ਐਮਰਜੈਂਸੀ ਈਐਮਓ। ਇੱਥੇ ਅਸੀਂ ਦੇਖ ਰਹੇ ਸੀਗੇ, ਇੱਕ ਪੇਸ਼ੈਂਟ ਸਾਡੇ ਕੋਲ ਆਇਆ ਸੀਗਾ, ਅ, ਉਹਦੇ ਨਾਲ ਦੇ ਨੂੰ ਲੈ ਕੇ ਆਏ ਸੀਗੇ ਕਿ ਉਹਦੇ ਮੁਤਾਬਿਕ ਸੀ, ਉਹਨਾਂ ਦੇ ਮੁਤਾਬਿਕ ਕਿ ਗੋਲੀ ਚੱਲੀ ਸੀ ਉਹਦੇ। ਇੱਥੇ ਕੋਲ ਹੀ ਪਿੰਡ ਹੈਗਾ ਜਿਹਦੇ ਵਿੱਚ ਉੱਥੇ ਲੜਾਈ ਹੋਈ ਸੀ ਤੇ ਅਸੀਂ ਪੇਸ਼ੈਂਟ ਨੂੰ ਐਗਜ਼ਾਮਿਨ ਕੀਤਾ ਤਾਂ ਉਹਦੇ ਇੱਕ ਲੱਤ ਦੇ ਵਿੱਚ ਸੱਟ ਸੀਗੀ ਤੇ ਇੱਕ ਕਮਰ ਦੇ ਵਿੱਚ ਸੱਟ ਵੱਜੀ ਹੋਈ ਸੀ। ਪੇਸ਼ੈਂਟ ਦਾ ਬੀਪੀ ਥੋੜਾ ਘੱਟ ਹੋ ਰਿਹਾ ਸੀਗਾ। ਅਸੀਂ ਫਿਰ ਫਲੂਇਡ ਲਗਾ ਕੇ, ਇੰਜੈਕਸ਼ਨ ਦੇ ਕੇ, ਡਰੈਸਿੰਗ ਕਰਕੇ, ਮੈਨੇਜ ਕਰਕੇ ਤੇ ਪੇਸ਼ੈਂਟ ਨੂੰ ਇਮੀਡੀਏਟਲੀ ਫਰੀਦਕੋਟ ਰੈਫਰ ਕਰਤਾ ਕਿ ਕਮਰ ਦੇ ਵਿੱਚ ਸੱਟ ਹੈ ਜਾਂ ਉਹਦੇ ਗੋਲੇ ਜਾਂ ਛਰਲੇ ਜੋ ਵੀ ਵੱਜੇ ਹੋਏ ਹੈ, ਤੇ ਤਾਂ ਕਿ ਉਹਦਾ ਫਰਦਰ ਮੈਨੇਜਮੈਂਟ ਉੱਥੇ ਹੋ ਸਕੇ।